Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਵਿੱਚ ਸਾਬਕਾ ਸਰਪੰਚ ਤੇ ਸਰਕਾਰੀ ਗਰਾਂਟਾਂ ਵਿੱਚ ਧਾਂਦਲੀ ਕਰਨ ਦੇ ਪਿੰਡ ਦੇ ਨਵੇਂ ਬਣੇ ਸਰਪੰਚ ਨੇ ਦੋਸ਼ ਲਗਾਏ ਹਨ। ਮੌਜੂਦਾ ਸਰਪੰਚ ਲਖਵਿੰਦਰ ਸਿੰਘ ਦਾ ਦੋਸ਼ ਹੈ ਕਿ ਪਿਛਲੇ ਸਰਪੰਚ ਨੇ ਪਿੰਡ ਵਿੱਚ 6 ਨਲਕੇ ਲਗਵਾਉਣ ਦੇ ਲਈ ਆਈ ਸਰਕਾਰੀ ਗਰਾਂਟ ਦੇ ਪੈਸੇ ਕਢਵਾਏ ਗਏ, ਪਰ ਪਿੰਡ ਵਿੱਚ ਇੱਕ ਵੀ ਨਲਕਾ ਨਹੀਂ ਲੱਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਤੇ ਮੈਂ ਛੋਟਾ ਬ੍ਰਦਰ ਹਾਂ ਸਰਪੰਚ ਸਾਹਿਬ ਦਾ। ਇਹ ਰਿਕਾਰਡ ਤੇ ਪਹਿਲੇ ਦਾ ਫਰਵਰੀ 29, 2023 ਚ ਮੰਗਿਆ ਸੀ ਇਹਨਾਂ ਕੋਲ ਤੇ 24 ਵੀ ਆ ਗਿਆ, ਮਿਲਿਆ ਨਹੀਂ। ਆਰਟੀਆਈ ਪਾਈ ਸੀ, ਆਰਟੀਆਈ ਦੇ ਹੁਣ ਹੁਣ ਆ ਕੇ ਮਤਲਬ ਜਿਹੜਾ ਵਾ ਕਮਿਸ਼ਨਰ ਦਫ਼ਤਰ ਤੋਂ, ਚੰਡੀਗੜ੍ਹ ਤੋਂ ਜਿਹੜਾ ਵਾ ਉਹ ਐਕਸ਼ਨ ਹੋਇਆ ਵਾ। ਮੇਰੇ ਖਿਆਲ ਉਹਦੇ ਮੁਤਾਬਕ ਹੀ ਸਾਨੂੰ ਜਿਹੜਾ ਪਿਛਲਾ ਜਿਹੜਾ ਰਿਕਾਰਡ ਨਹੀਂ ਮਿਲਣ ਡਿਆ, ਉਹ ਇਹਨਾਂ ਨੇ 3 ਸਾਲ ਦਾ ਦਿੱਤਾ ਸਾਨੂੰ, 20, 21 ਤੇ 22। 3 ਸਾਲ ਦਾ ਸਾਡੇ ਕੋਲ ਰਿਕਾਰਡ ਪਹੁੰਚਿਆ ਵਾ ਤੇ 2 ਸਾਲ ਦਾ ਰਿਕਾਰਡ ਜਿਹੜਾ ਵਾ ਏਡੀਸੀ ਗੁਰਦਾਸਪੁਰ ਦੇ ਆਫਿਸ ਦੇ ਵਿੱਚ, ਨਿਗਰਾਨ ਦੇ ਵਿੱਚ ਉਹਨਾਂ ਨੇ ਤਲਬ ਕੀਤਾ। ਉੱਥੇ ਉਹਦੀ ਆਹ ਚਿੱਠੀ ਆ ਏਡੀਸੀ ਦੇ ਦਫ਼ਤਰ ਦੀ, ਜਿਹੜਾ 21 ਜਨਵਰੀ ਨੂੰ 9:30 ਵਜੇ ਏਡੀਸੀ ਸਾਹਿਬ ਨੇ ਉੱਥੇ ਆਪਣੇ ਟੇਬਲ ਤੇ ਮੰਗਾਇਆ ਸੀ, ਜਿਹੜੇ ਵੀ ਉਹਦੇ ਇੰਚਾਰਜ ਉਹਨਾਂ ਤੋਂ। ਤੇ ਉਹ ਰਿਕਾਰਡ 2 ਸਾਲ ਦਾ ਸਾਡੇ ਕੋਲ 23 ਤੇ 24 ਦਾ ਅਜੇ ਪਹੁੰਚਿਆ ਨਹੀਂ। ਸਾਡੇ ਕੋਲ 6 ਰਜਿਸਟਰ ਆਏ ਸੀ, ਜਿਹਦੀ ਆਹ ਲਿਖਤੀ ਕਾਰਵਾਈ ਹੈਗੀ ਆ ਸਾਡੇ ਕੋਲ। ਸੋ ਉਹਦੇ ਅਸੀਂ ਘੋਖ ਕੀਤੀ ਹੈ ਸਾਰੀ, ਜੋ ਕੈਸ਼ ਬੁੱਕ ਦੇ ਨਾਲ ਮਤਾ, ਜੋ ਸਾਡੀ ਪ੍ਰੋਸੀਡਿੰਗ ਬੁੱਕ ਆ ਪੁਰਾਣੀ ਆਈ ਸਾਡੇ ਕੋਲ, ਉਹਦੇ ਮੁਤਾਬਕ 3 ਸਾਲ ਦੇ ਵਿੱਚ ਪਿੰਡ ਨੂੰ 1 ਕਰੋੜ 54 ਲੱਖ, ਜਿਹੜਾ ਰਿਕਾਰਡ ਦੇ ਮੁਤਾਬਕ ਜਿਹੜੀ ਕੈਸ਼ ਬੁੱਕ ਆਈ ਹੈ, ਪ੍ਰੋਸੀਡਿੰਗ ਬੁੱਕ ਦੇ ਮੁਤਾਬਕ ਕੈਸ਼ ਬੁੱਕ, ਦੋਨੇ ਚੀਜ਼ਾਂ ਜਿਹੜੀਆਂ, ਕੈਸ਼ ਬੁੱਕ ਦੇ ਵਿੱਚੋਂ ਜਿਹੜਾ ਜਿਹੜਾ ਪੈਸਾ ਬੈਂਕਾਂ ਵਿੱਚੋਂ ਆਊਟ ਹੋਇਆ ਵਾ, ਉਹ 1 ਕਰੋੜ 54 ਲੱਖ 9,981 ਰੁਪਏ ਜਿਹੜੇ ਆ 3 ਸਾਲ ਦੇ ਵਿੱਚ ਪ੍ਰਾਪਤ ਹੋਏ ਪਿੰਡ ਨੂੰ ਵਿਕਾਸ ਵਾਸਤੇ। ਪਰ ਇਹਦੇ ਵਿੱਚੋਂ ਕੋਈ 10% ਜਾਂ 20% ਪੈਸਾ ਹੀ ਸਾਡੇ ਹਿਸਾਬ ਨਾਲ ਵਿਕਾਸ ਤੇ ਲੱਗਾ, ਬਾਕੀ ਪੈਸੇ ਦਾ ਪਤਾ ਨਹੀਂ ਵੀ ਇਹ ਪੈਸਾ ਕਿੱਥੇ ਯੂਜ਼ ਹੋਇਆ। ਤੇ ਜਿਹਦੇ ਵਿੱਚ ਘੋਖ ਕੀਤੀ ਗਈ ਆ, ਜੋ ਸਰਪੰਚ ਸਾਹਿਬ ਨੇ ਪਹਿਲੇ ਦੱਸਤਾ ਵਾ ਕਿ ਡੂੰਘੇ ਪਾਣੀ ਵਾਲੇ ਜਿਹੜੇ ਨਲਕੇ ਆ, ਜਿਹਦੀ ਇੱਕ ਕੀਮਤ 77,500 ਰੁਪਏ ਇੱਕ ਨਲਕੇ ਦੀ ਕੀਮਤ ਆ, ਔਰ ਉਹ ਪੰਜ ਨਲਕੇ ਲੱਗੇ ਆ। ਤੇ ਜਿਹੜੀ ਜੈ ਮਾਂ ਟਰੇਡਰ ਕੰਪਨੀ ਆ ਕੋਈ, ਪਤਾ ਨਹੀਂ ਇੱਥੇ ਸਾਨੂੰ ਤੇ ਲੱਭੀ ਨਹੀਂ ਕੋਈ, ਇਹ ਕਿਹੜੀ ਕੰਪਨੀ ਆ ਜਿਹਨੇ ਲਾਏ ਆ ਤੇ ਜਿਹਦੇ ਨਾਂ ਤੇ ਪੈਸਾ ਨਿਕਲ ਕੇ ਗਿਆ ਵਾ, ਹੈ ਨਾ ਜੀ। ਤੇ ਬਾਕੀ ਹੋਰ ਘੋਖ ਬਹੁਤ ਜ਼ਿਆਦਾ ਇਹਦੇ ਵਿੱਚੋਂ ਜਿਹੜੀਆਂ ਵਾ ਮਿਸਯੂਜ਼, ਜਿਹੜੇ ਮਤੇ ਪਾ ਕੇ ਪੈਸਾ ਕੱਢਿਆ ਗਿਆ, ਜਿਹਨਾਂ ਦਾ ਕੰਮ ਪਿੰਡ 'ਚ ਨਹੀਂ ਹੋਇਆ। ਇਹ ਸਿਰਫ 3 ਸਾਲ ਦਾ 1 ਕਰੋੜ 54 ਲੱਖ। ਅਸੀਂ ਤੇ ਹੈਰਾਨ ਆ ਕਿ ਇੰਨਾ ਪੈਸਾ ਪਿੰਡ ਨੂੰ ਸਰਕਾਰ ਨੇ ਦਿੱਤਾ ਵਾ। ਅਸੀਂ ਤੇ ਧੰਨਵਾਦ ਕਰਦੇ ਹਾਂ ਸਰਕਾਰ ਦਾ ਜਿਹਨੇ ਇੰਨਾ ਪੈਸਾ ਦਿੱਤਾ ਵਾ। ਤੇ ਲੱਗਾ ਕਿਉਂ ਨਹੀਂ? ਸਾਡੇ ਪਿੰਡ ਦਾ ਜਿਹੜਾ ਵਿਕਾਸ ਆ ਇੰਨਾ ਮਤਲਬ ਮਾੜਾ ਵਾ ਕਿ ਜ਼ੀਰੋ ਪੁਆਇੰਟ ਤੇ ਖੜ੍ਹੇ ਆ, ਕੁਛ ਵੀ ਨਹੀਂ ਹੈ, ਨਾ ਨਾਲੀਆਂ, ਗਲੀਆਂ ਦਾ ਬੁਰਾ ਹਾਲ ਆ, ਪਾਣੀ ਦਾ ਕੋਈ ਸੈਟਅਪ ਨਹੀਂ ਆ। ਸਭ ਤੋਂ ਵੱਡੀ ਪ੍ਰੋਬਲਮ ਸੀਵਰੇਜ ਦੀ ਆ। ਅਜੇ ਤੱਕ ਲੋਕਾਂ ਦੇ ਘਰਾਂ ਦੀਆਂ, ਜੋ ਮੇਨ ਸੜਕ ਗੁਰਦਾਸਪੁਰ ਤੋਂ ਆ ਰਹੀ ਹੈ, ਘਰਾਂ ਦੇ ਕੋਠੀਆਂ ਪਈਆਂ ਪਰ ਨਾਲਾ ਕੋਈ ਨਹੀਂ, ਨਾਲੀ ਕੋਈ ਨਹੀਂ, ਉਹਨਾਂ ਦੇ ਘਰ ਦਾ ਪਾਣੀ ਜਿਹੜਾ ਉਹ ਸੀਵਰੇਜ ਦੀ ਕਿਸੇ ਪਾਸੇ ਨੂੰ ਜਾਣ ਦੀ। ਵਿੱਚ ਇੱਕ ਮਤਾ ਆ ਰਿਹਾ ਜਿਹਦੇ ਵਿੱਚ 20 ਲੱਖ ਰੁਪਇਆ ਸਰਕਾਰ ਵੱਲੋਂ ਮਨਜ਼ੂਰ ਹੋ ਕੇ ਆਇਆ ਵਾ ਪੰਚਾਇਤ ਘਰ ਬਣਾਉਣ ਵਾਸਤੇ, ਵੀ ਉਹ ਜਿਹੜਾ ਮਤਾ ਵਾ ਉਹ 20 ਲੱਖ ਰੁਪਇਆ ਕਿੱਥੇ ਆ ਜਿਹੜਾ ਸਰਕਾਰ ਤੋਂ ਮਨਜ਼ੂਰ ਹੋ ਕੇ ਆਇਆ? ਹੋਰ ਬਹੁਤ ਕੁਛ ਆ ਵਿੱਚ, ਪਰ ਆਪਾਂ ਟੋਟਲ ਅਜੇ 2 ਸਾਲ ਦਾ ਜਿਹੜਾ ਰਿਕਾਰਡ ਬਾਕੀ ਆ ਸਾਡਾ, ਉਹ ਆ ਜਾਂਦਾ, ਉਹਨੂੰ ਵੀ ਟੋਟਲ ਕਰਕੇ, ਘੋਖ ਕਰਕੇ ਉਹਦਾ ਵੀ ਅਮਾਊਂਟ ਜਿਹੜਾ ਇਹਨੂੰ ਫਿਰ ਟੋਟਲ ਦੱਸਾਂਗੇ ਵੀ ਟੋਟਲ 5 ਸਾਲ ਦੇ ਵਿੱਚ ਕਿੰਨੇ ਕਰੋੜ ਰੁਪਇਆ ਜਿਹੜਾ ਪਿੰਡ ਦੀ ਜਿਹੜੀ ਆ, ਔਰ ਪਲੱਸ ਮਨਰੇਗਾ ਕਿੰਨਾ ਪੈਸਾ ਲੱਗਾ ਵਾ, ਤਾਂ ਸਾਡਾ ਪਤਾ ਲੱਗ ਸਕੇ, ਹੈ ਨਾ। ਵੀ ਆਪਾਂ ਵੀ ਕਹਿੰਦੇ ਪਿੰਡ ਦੇ ਬਹੁਤ ਕੰਮ ਹੋਣ ਵਾਲੇ। ਸਰਕਾਰ ਨੂੰ ਬੇਨਤੀ ਹੈ, ਸਾਡੇ ਚੀਫ ਮਿਨਿਸਟਰ ਸਾਹਿਬ ਨੂੰ ਕਿ ਸਰ, ਆਪਾਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਤੁਹਾਡੇ ਚੈਨਲ ਦੇ ਥਰੂ ਡੀਸੀ ਸਾਹਿਬ ਨੂੰ ਕਿ ਸਾਡੀ ਮਦਦ ਕਰੋ ਪਲੀਜ਼, ਪਿੰਡ ਵੱਲ ਸਾਡੇ ਕੋਈ ਅਫਸਰ ਨੂੰ ਲਾਓ, ਡਿਊਟੀਆਂ ਲਾਓ ਉਹਨਾਂ ਦੀਆਂ, ਉਹ ਦੇਖੇ ਆਣ ਕੇ, ਹੈ ਨਾ।
ਨਾਂ ਸਰਦਾਰ ਲਖਵਿੰਦਰ ਸਿੰਘ, ਸਰਪੰਚ ਪਿੰਡ ਭੁੱਲੇ ਚੱਕ।
ਤੇ ਕੀ ਮਸਲਾ ਕੀ ਹੋਇਆ ਜੀ, ਜਿਹੜਾ ਘਪਲਾ ਤੁਸੀਂ ਕਿਹਾ ਕਿ ਜਿਹੜਾ ਹੋਇਆ ਪਿੰਡ ਦੇ ਵਿੱਚ?
ਦੇਖੋ ਜੀ, ਮਸਲਾ ਇਦਾਂ ਵਾ ਵੀ ਇਹ ਪਹਿਲੇ ਤੇ ਜਦੋਂ ਦੀ ਸਾਡੀ ਪੰਚਾਇਤ ਬਣੀ ਆ, ਕੁਛ ਰਿਕਾਰਡ ਦਾ ਚੱਲਣ ਡਿਆ ਸੀ ਹਫੜਾ ਦਫੜਾ। ਹੁਣ ਇਹ ਜਦੋਂ ਰਿਕਾਰਡ ਜਿਹੜਾ ਸਾਰਾ ਚੈੱਕ ਕੀਤਾ ਗਿਆ, ਇਹਦੇ ਵਿੱਚ ਸਭ ਤੋਂ ਵੱਡਾ ਹੀ ਇੱਕ ਪਿੰਡ ਦੇ ਵਿੱਚ ਪੰਜ ਨਲਕੇ ਤੇ ਇੱਕ ਤੇ ਇੱਕ ਛੇ ਨਲਕੇ ਆ, ਜਿਹਦੀ ਕੀਮਤ 77,500 ਰੁਪਏ ਸੀ ਇੱਕ ਨਲਕੇ ਦੀ। ਉਹ ਗਰਾਊਂਡ ਦੇ ਉੱਤੇ ਨਲਕਾ ਨਹੀਂ ਕੋਈ ਅਜੇ ਤੱਕ ਕਿਤੇ ਲੱਭਿਆ ਵੀ ਉਹ ਨਲਕਾ ਜਿਹੜਾ ਵਾ ਉਹ ਲੱਗਾ ਕਿੱਥੇ ਆ। ਉਸ ਨਲਕੇ ਦੀ ਪੂਰੀ ਘੋਖ ਕਰਨ ਡਏ ਆ ਵੀ ਜੇ ਪਿੰਡ ਦੇ ਵਿੱਚ ਉਹ ਨਲਕੇ ਲੱਗੇ ਆ, ਰਕਮ ਉਹਦੀ ਪੂਰੀ ਨਿਕਲੀ ਪਈ ਆ, ਚੈੱਕ ਕਰਾਈ, ਉਹ ਨਲਕੇ ਸਾਡੇ ਲੱਗੇ ਕਿੱਥੇ ਨੇ? ਇੱਕ ਨਲਕਾ ਸਾਡਾ ਜੀਟੀ ਰੋਡ ਤੋਂ ਉਤਰਦਿਆਂ ਅਸੀਂ ਲਵਾਇਆ ਸੀ ਯੂਥ ਕਲੱਬ ਨੇ, ਉਹਦੀ ਵੀ ਰਕਮ ਵਿੱਚ ਪਾ ਕੇ ਇਹਨਾਂ ਨੇ ਉਹ ਵੀ ਕੱਢ ਲਈ ਆ। ਉਹ ਕਿ ਨਲਕਾ 4-4, 5-500 ਰੁਪਈਆ ਇਹ ਮੁੰਡਿਆਂ ਨੇ ਪਾ ਕੇ ਨਲਕਾ ਆਪਣਾ ਇੱਕ ਲਵਾਇਆ ਸੀ ਪਬਲਿਕ ਵਾਸਤੇ ਵੀ ਚੱਲ ਆਉਂਦਾ ਜਾਂਦਾ ਉੱਥੇ ਪਾਣੀ ਪੀਵੇਗਾ। ਪੰਜ ਉਹ ਵਾ ਤੇ ਛੇਵਾਂ ਨਲਕਾ ਉਹ ਸ਼ੋਅ ਹੋ ਰਿਹਾ ਉਹਦੇ ਵਿੱਚ।
ਉਹ ਨਲਕਾ ਪਹਿਲਾਂ ਹੀ ਲੱਗਾ ਸੀ ਜਿਹੜਾ ਬਾਹਰ ਲੱਗਾ ਜਿਹੜਾ?
ਉਹ ਅਸੀਂ ਆਪ ਲਵਾਇਆ, ਹੁਣ ਮੁੰਡਿਆਂ ਨੇ ਲਵਾਇਆ ਸੀ ਯੂਥ ਕਲੱਬ ਨੇ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਗੱਲ ਤੁਸੀਂ?
ਹੁਣ ਅਸੀਂ ਇਹ ਪ੍ਰਸ਼ਾਸਨ ਨੂੰ ਤੇ ਇਹੋ ਹੀ ਦੱਸਣਾ ਚਾਹੁੰਦੇ ਆ ਵੀ ਜੋ ਇਹ ਗਰਾਊਂਡ ਦੇ ਉੱਤੇ ਇੰਨਾ ਘਪਲਾ ਵੱਡਾ ਵਾ, ਇਹਦਾ ਜ਼ਿੰਮੇਵਾਰ ਕੌਣ ਆ, ਸਾਨੂੰ ਤੇ ਪਤਾ ਲੱਗੇ।
ਪਹਿਲਾਂ ਵੀ ਕਿਹਾ ਆ ਕਿ ਜਿੰਨਾ ਚਿਰ ਸਰਪੰਚ ਲਿਖਤੀ ਕੰਪਲੇਂਟ ਨਹੀਂ ਦਿੰਦਾ, ਜੇ ਹੁਣ ਮੌਜੂਦਾ ਸਰਪੰਚ, ਜੇ ਉਹਨੂੰ ਲੱਗਦਾ ਜੀ ਸਾਬਕਾ ਸਰਪੰਚ ਨੇ ਕੋਈ ਗਬਨ ਕੀਤਾ, ਕੁਛ ਕੀਤਾ, ਤੇ ਉਹ ਸਾਨੂੰ ਲਿਖਤੀ ਰਿਪੋਰਟ, ਬੀਡੀਓ ਦਾ ਹੈਗਾ ਸੰਬੰਧਿਤ, ਡੀਡੀਪੀਓ, ਮੈਂ ਏਡੀਸੀ ਹੈ, ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਹੈ, ਕਿਸੇ ਨੂੰ ਲਿਖਤੀ ਕੰਪਲੇਂਟ ਦੇ ਸਕਦਾ। ਉਹ ਸ਼ਿਕਾਇਤ ਕਰੇ, ਅਸੀਂ ਪੂਰੀ ਉਹਦੀ ਪੜਤਾਲ ਕਰਾਂਗੇ। ਤੁਸੀਂ ਅੱਜ ਹੀ ਲਿਆਂਦਾ ਨਾ ਧਿਆਨ 'ਚ, ਕਰ ਲੈਂਦੇ ਅਸੀਂ ਆਪਣੇ ਲੈਵਲ ਤੇ ਕਰ ਲਾਂਗੇ, ਕੋਈ ਗੱਲ ਨਹੀਂ।